ਅੱਜ ਦੇ ਸਮਾਜ ਵਿੱਚ ਸਿਹਤ ਸੰਭਾਲ ਸੇਵਾਵਾਂ ਸਮਾਜਿਕ ਅਤੇ ਵਿਅਕਤੀਗਤ ਵਿਕਾਸ ਦੇ ਪੱਧਰ ਨੂੰ ਉੱਚਾ ਚੁੱਕਣ ਵਿੱਚ ਅਹਿਮ ਯੋ- ਯੋਗਦਾਨ ਦਿੰਦੀਆਂ ਹਨ। ਇਸੇ ਲੜੀ ਤਹਿਤ ਤੇਈ ਮਾਰਚ ਦੋ ਹਜ਼ਾਰ ਪੱਚੀ ਨੂੰ ਸ੍ਰੀ ਹਨੂੰਮਾਨ ਮੰਦਿਰ ਬਠਿੰਡਿਆ ਮੁਹੱਲਾ ਨਾਭਾ ਵਿਖੇ ਦਾਜਲ ਬਰਾਦਰੀ ਸੇਵਾ ਸਮਿਤੀ ਅਤੇ ਸਵੈ ਸੇਵਾ ਮੁਹੱਲਾ ਸੁਧਾਰ ਕਮੇਟੀ ਬਠਿੰਡਿਆ ਮੁਹੱਲਾ ਨਾਭਾ ਵੱਲੋਂ ਸ਼ਹੀਦ ਭਗਤ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਅਤੇ ਮਦਨ ਲਾਲ ਅਰੋੜਾ ਜੀ ਦੀ ਯਾਦ ਵਿੱਚ ਮੁਫਤ Medical camp ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਮਾਹਰ ਡਾਕਟਰਾਂ ਨੇ ਆਏ ਮਰੀਜ਼ਾਂ ਦਾ ਚੈੱਕਅਪ ਕੀਤਾ ਅਤੇ ਉਹਨਾਂ ਨੂੰ ਦਵਾਈ ਦਿੱਤੀ।
ਜੀ, ਅੱਜ ਕੀ ਕਹੋਗੇ ਅੱਜ ਕੈਂਪ ਬਾਰੇ?
ਅ, ਸਭ ਤੋਂ ਪਹਿਲਾਂ ਜੀ ਅ, ਤੁਹਾਡਾ ਸਾਰਿਆਂ ਦਾ ਧੰਨਵਾਦ। ਅੱਜ ਦਾ ਜਿਹੜਾ ਕੈਂਪ ਹੈ, ਉਹ ਸਾਡੇ ਮੁਹੱਲੇ ਦੀ ਸਿਰਮੌਰ ਸੰਸਥਾ ਹੈ ਜਿਹੜੀ ਦਾ- ਅ, ਦਾਜਲ ਬਰਾਦਰੀ ਸੇਵਾ ਸਮਿਤੀ ਅਤੇ ਸਵੈ ਸੇਵਾ ਮਹੱਲਾ ਸੁਧਾਰ ਕਮੇਟੀ ਵੱਲੋਂ ਅ, ਸ਼ਹੀਦ ਭਗਤ ਸਿੰਘ ਜੀ ਨੂੰ ਸਮਰਪਿਤ ਹੈ ਅਤੇ ਸਾਡੇ ਇੱਕ ਅੰਕਲ ਜੀ ਸੀ ਜਿਹੜੇ ਕਿ ਮੁਹੱਲੇ ਦੀਆਂ ਸਾਰੀਆਂ ਸੰਸਥਾਵਾਂ ਨਾਲ ਜੁੜੇ ਹੋਏ ਸੀ, ਜਿਨ੍ਹਾਂ ਨੇ ਮੁਹੱਲੇ ਦੀ ਬਹੁਤ ਸੇਵਾ ਕੀਤੀ ਹੈ, ਮਦਨ ਲਾਲ ਜੀ ਖੱਟਰ। ਉਹਨਾਂ ਦੀ ਯਾਦ, ਨਿੱਘੀ ਯਾਦ ਨੂੰ ਤਾਜ਼ਾ ਕਰਦੇ ਹੋਏ ਅਸੀਂ ਇਹ ਕੈਂਪ ਲਗਾ ਰਹੇ ਹਾਂ। ਇਹ ਜਿਹੜਾ ਕੈਂਪ ਹੈ, ਸਵੈ ਸੇਵਾ ਵੱਲੋਂ ਤਾਂ ਚਾਰ ਪੰਜ ਕੈਂਪ ਲਗਾਏ ਜਾ ਚੁੱਕੇ ਨੇ। ਦਾਜਲ ਬਰਾਦਰੀ ਜੋ ਸਿਰਮੌਰ ਸੰਸਥਾ ਮੈਂ ਦੱਸਿਆ ਹੈ ਔਰ ਅੰਕਲ ਦੀ, ਸਾਡੇ ਜੋ ਮਦਨ ਲਾਲ ਅੰਕਲ ਜੀ ਦੀ ਯਾਦ ਦੇ ਵਿੱਚ, ਉਹਨਾਂ ਦੀ ਰਹਿਨੁਮਾਈ ਦੇ ਵਿੱਚ, ਜਿਹੜੀਆਂ ਸਾਨੂੰ ਉਹਨਾਂ ਸਵਰਗ ਤੋਂ ਉਹਨਾਂ ਨੂੰ ਆਸ਼ੀਰਵਾਦ ਮਿਲਿਆ ਹੈ, ਉਹਨਾਂ ਦੀ ਰਹਿਨੁਮਾਈ 'ਚ ਅੱਜ ਅਸੀਂ ਕੈਂਪ ਲਗਾ ਰਹੇ ਹਾਂ, ਅ, ਜਿਸ ਦੇ ਵਿੱਚ ਅ, ਜੋ ਨਾਭਾ ਦੇ ਪਰਮੰਨੇ ਡਾਕਟਰਸ ਨੇ, ਮੈਡੀਸਨ ਦੇ, ਹੱਡੀਆਂ ਦੇ ਔਰ ਡਾਕਟਰ ਏਕਤਾ ਨੇ ਜੋ ਔਰਤਾਂ ਦੇ ਮਾਹਿਰ, Homeopathy ਦੇ, ਆਯੁਰਵੇਦਾ ਦੇ ਔਰ ਗਾਇਨੀ ਦੇ ਸਾਰੇ ਡਾਕਟਰਸ ਆਏ ਨੇ ਔਰ ਮੁਹੱਲੇ ਦੇ ਵਿੱਚ ਔਰ ਸਮਾਜ ਦੇ ਵਿੱਚ, ਸ਼ਹਿਰ ਦੇ ਵਿੱਚ ਇਸ ਕੈਂਪ ਦੇ ਬਾਰੇ ਬਹੁਤ ਚਰਚਾ ਹੈ, ਕਿਉਂਕਿ ਇਹ ਜਿਹੜਾ ਕੈਂਪ ਹੈ ਅ, ਇੱਕ ਬਹੁਤ ਅੱਛੀ ਸੰਸਥਾ, ਬਹੁਤ ਹੀ ਅੱਛੀ ਜਗ੍ਹਾ ਤੇ ਲਗਾਇਆ ਜਾ ਰਿਹਾ ਹੈ। ਇਸ ਦੇ ਲਈ ਮੈਂ ਅ, ਜਿਹੜੀ ਸ- ਨ- ਸਾਡੇ ਮੁਹੱਲੇ ਦੀ ਅ, ਹਨੂੰਮਾਨ ਮੰਦਿਰ ਕਮੇਟੀ ਹੈ, ਸ਼ਿਵ ਮੰਦਿਰ ਕਮੇਟੀ ਹੈ, ਮਣੀ ਮੰਦਿਰ ਕਮੇਟੀ ਹੈ, ਨਿਊ ਫਰੈਂਡਸ ਕਲੱਬ ਹੈ, ਬਾਬਾ ਦੀਪ ਸਿੰਘ ਵੈਲਫੇਅਰ ਸੁਸਾਇਟੀ ਹੈ, ਮਾਨਵ ਸੇਵਾ ਉੱਤਮ ਸੇਵਾ ਹੈ, ਇਹਨਾਂ ਦਾ ਵੀ ਧੰਨਵਾਦ ਕਰਦਾ ਕਿਉਂਕਿ ਇਹਨਾਂ ਨੇ ਇਸ ਕੈਂਪ ਨੂੰ ਅ, ਅੱਗੇ ਵਧਾਉਣ ਵਿੱਚ, ਲੋਕਾਂ ਤੱਕ ਪਹੁੰਚਾਉਣ ਵਿੱਚ ਬਹੁਤ ਯੋਗਦਾਨ ਦਿੱਤਾ ਹੈ। ਸਪੈਸ਼ਲ thanks ਹੈ ਜਿਹੜਾ ਡਾਕਟਰ ਸਾਹਿਬਾਨ ਦਾ ਹੈ। ਇਸ ਅ, ਕੈਂਪ ਦੀ ਖਾਸੀਅਤ ਇਹ ਹੈ ਕਿ ਅਸੀਂ ਨੇ ਕਿਸੇ ਨੂੰ ਚੀਫ ਗੈਸਟ ਨਹੀਂ ਬੁਲਾਇਆ ਹੈ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਸਾਡੇ ਚੀਫ ਗੈਸਟ ਹੋਣ, ਉਹ ਸਾਡੇ ਡਾਕਟਰ ਸਾਹਿਬਾਨ ਹੋਣ। ਅਸੀਂ ਉਹਨਾਂ ਦੀ ਰਹਿਨੁਮਾਈ ਦੇ ਵਿੱਚ ਇਹ ਕੈਂਪ ਲਗਾਈਏ। ਬਾਕੀ ਪਰਮਪਿਤਾ ਪਰਮਾਤਮਾ ਦੀ ਕਿਰਪਾ ਬਣੀ ਰਹੇ ਤਾਂ ਅਸੀਂ ਇਸ ਤਰ੍ਹਾਂ ਦੇ ਕੈਂਪ ਅਸੀਂ ਹੋਰ ਵੀ ਦਾਜਲ ਬਰਾਦਰੀ ਸੇਵਾ ਸਮਿਤੀ ਔਰ ਅੰਕਲ ਜੋ ਸਾਡੇ ਮਦਨ ਲਾਲ ਅੰਕਲ ਜੀ ਹੈ, ਉਹਨਾਂ ਦੀ ਛਤਰ ਛਾਇਆ ਦੇ ਵਿੱਚ ਲਗਾਉਂਦੇ ਰਹਾਂਗੇ।
ਬਰਾਦਰੀ ਸੇਵਾ ਸਮਿਤੀ ਨਾਭਾ ਵੱਲੋਂ ਸ਼੍ਰੀ ਮਦਨ ਲਾਲ ਜੀ ਸੁਪਰਡੈਂਟ ਬਿਜਲੀ ਬੋਰਡ ਵੱਲੋਂ ਸਾਨੂੰ ਉਹਨਾਂ ਦੀ ਬਹੁਤ ਬਰਾਦਰੀ ਨੂੰ ਦੇਣ ਹੈ। ਉਹਨਾਂ ਦੇ ਉਹਨਾਂ ਦੀ ਯਾਦ ਵਿੱਚ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਕੈਂਪ ਦਾ, ਮੈਡੀਕਲ ਚੈੱਕਅਪ ਕੈਂਪ। ਸਾਡੇ ਛੇ ਡਾਕਟਰ ਆਏ ਹੋਏ ਨੇ ਜੀ, ਉਹ ਸੇਵਾ ਨਿਭਾ ਰਹੇ ਨੇ ਔਰ ਬਰਾਦਰੀ ਵੱਲੋਂ ਇਹ ਉਪਰਾਲਾ ਕੀਤਾ ਗਿਆ।
ਕਿਸ ਕਿਸ ਕਿਹੜਾ ਅਹ ਕਿੰਨਵਾਂ ਕੈਂਪ ਆ ਤੁਹਾਡਾ ਇਹ?
ਇਹ ਪਹਿਲਾ ਕੈਂਪ ਹੈ ਜੀ ਬਰਾਦਰੀ ਵੱਲੋਂ ਸ਼ਹੀਦ ਭਗਤ ਸਿੰਘ ਦੇ ਉਹਦੇ ਤੇ ਅੱਜ ਤੇਈ ਮਾਰਚ ਦਾ ਦਿਨ ਹੈ। ਇਸੇ ਦਿਨ ਹੀ ਸਾਡੀ ਬਠਿੰਡਿਆ ਮਹੱਲੇ ਧਰਮਸ਼ਾਲਾ ਦਾ ਨੀਂਹ ਪੱਥਰ ਰੱਖਿਆ ਗਿਆ ਸੀ। ਉਸ ਦੀ ਉਹਦੇ ਵਿੱਚ ਅਸੀਂ ਮਦਨ ਲਾਲ ਜੀ ਖੱਟਰ ਜੀ ਦਾ ਇਹ ਧਰਮਸ਼ਾਲਾ ਦਾ ਉਹਨਾਂ ਦਾ ਬਵੰਜਾ ਸਾਲ ਹੋ ਗਏ ਉਹਨਾਂ ਨੂੰ ਨੀਂਹ ਪੱਥਰ ਰੱਖਿਆ ਸੀ ਉੱਨੀ ਸੌ ਤਿਹੱਤਰ 'ਚ। ਉਹਨਾਂ ਦੀ ਯਾਦ ਵਿੱਚ ਅਸੀਂ ਮਦਨ ਲਾਲ ਜੀ ਦੇ ਨਾਂ 'ਤੇ ਅੱਜ ਕੈਂਪ ਲਾਇਆ ਤੇ ਛੋਟਾ ਜਿਹਾ ਉਪਰਾਲਾ ਕੀਤਾ ਵੀ ਮੈਡੀਕਲ ਚੈੱਕਅਪ ਦਾ।
ਐਕਚੁਅਲੀ ਜਿਹੜਾ ਕੈਂਪ ਹੈਗਾ, ਅ, ਇਹਦਾ ਇਨਵੀਟੇਸ਼ਨ ਮੈਨੂੰ ਟੂ ਥ੍ਰੀ ਵੀਕਸ ਪਹਿਲਾਂ ਆਇਆ ਸੀ ਤੇ ਮੈਂ ਉਦੋਂ ਹੀ ਹਾਂ ਨਾਲ ਦੀ ਨਾਲ ਕਰਤੀ ਸੀ। ਕੈਂਪ ਬਹੁਤ ਵਧੀਆ ਉਪਰਾਲਾ ਹੈ ਸਵੈ ਸੇਵਾ ਮੁਹੱਲਾ ਸੁਧਾਰ ਕਮੇਟੀ ਵੱਲੋਂ, ਤੇ ਮਤਲਬ ਐਵੇਂ ਇੰਨੇ ਇਸ ਲੈਵਲ 'ਤੇ ਕੈਂਪ ਔਰਗਨਾਈਜ਼ ਕਰਨਾ, ਇੰਨੇ ਸਾਰੇ ਡਾਕਟਰਸ ਇਕੱਠੇ ਕਰਨੇ ਤੇ ਫ੍ਰੀ ਦੇ ਵਿੱਚ ਮੈਡੀਕਲ ਸੇਵਾਵਾਂ ਪ੍ਰੋਵਾਈਡ ਕਰਵਾਉਣੀਆਂ ਆਪਣੀ ਕਮਿਊਨਿਟੀ ਦੇ ਵਿੱਚ, it's a very good initiative, I really appreciate it. ਤੇ ਮੈਨੂੰ ਲੱਗਦਾ ਵੀ ਇਹਦੇ ਨਾਲ ਬਹੁਤ ਸਾਰੇ ਲੋਕਾਂ ਨੂੰ, ਜਿਹੜੇ ਰੂਟੀਨ 'ਚ ਹਸਪੀਟਲ ਨਹੀਂ ਆ ਪਾਉਂਦੇ, ਉਹ ਅੱਜ ਆਪ ਆ ਰਹੇ ਨੇ ਤੇ ਸਾਡੀ ਕੰਸਲਟੇਸ਼ਨ ਵੀ ਲੈ ਪਾ ਰਹੇ ਨੇ, ਆਪਣੀ ਸਮੱਸਿਆਵਾਂ ਵੀ ਦੱਸ ਸਕ ਰਹੇ ਨੇ। ਤੇ ਨਾਲ ਮਤਲਬ ਇਹ ਸਾਰਾ ਕੁਝ ਇੱਕ ਅ, ਇੰਨੇ ਵੱਡੇ ਲੈਵਲ 'ਤੇ ਔਰਗਨਾਈਜ਼ ਕਰਨਾ, ਇਹ ਵੀ ਬਹੁਤ ਕਾਬਿਲੇ ਤਾਰੀਫ ਹੈ। So I I think it's ਬਹੁਤ ਅੱਛਾ ਉਪਰਾਲਾ ਹੈ ਇਹ, ਤੇ ਐਵੇਂ ਹੋਰ ਵੀ ਕੈਂਪਸ ਔਰਗਨਾਈਜ਼ ਹੁੰਦੇ ਰਹਿਣੇ ਚਾਹੀਦੇ ਨੇ। ਇਹਨਾਂ ਵੱਲੋਂ ਔਰਗਨਾਈਜ਼ ਕੀਤਾ ਲਾਸਟ ਈਅਰ ਇੱਕ ਕੈਂਪ ਵੀ ਮੈਂ ਅਟੈਂਡ ਕੀਤਾ ਸੀ, ਜਿਹਦੇ ਵਿੱਚ ਅ, ਸਿਰਫ ਔਰਤਾਂ ਹੀ ਆਈਆਂ ਸੀ, ਤੇ ਉਹ ਵੀ ਉਹ ਉਹ ਵੀ ਅ, ਮਤਲਬ ਆਪਣੀ ਕਮਿਊਨਿਟੀ ਦੇ ਵਿੱਚ ਇੰਨੀਆਂ ਇੰਨੀਆਂ ਸਾਰੀਆਂ ਲੇਡੀਜ਼ ਨੂੰ ਇਕੱਠੇ ਕਰਕੇ ਉਹਨਾਂ ਨੂੰ ਇੱਕ ਲੈਕਚਰ ਦੇਣਾ ਤੇ ਉਸ ਲੈਵਲ ਦਾ ਔਰਗਨਾਈਜ਼ ਕਰਨਾ, ਇਹ ਵੀ ਮਤਲਬ ਅ, ਬਹੁਤ ਅ, ਵੱਡੀ ਗੱਲ ਹੈ। ਤੇ ਉਹ ਉਦੋਂ ਵੀ ਮੈਂ ਕਿਹਾ ਸੀਗਾ ਕਿ ਬਹੁਤ ਐਪਰੀਸ਼ੀਏਸ਼ਨ ਵਾਲੀ ਚੀਜ਼ ਹੈ। Thank you.
Medical checkup camp ਲੱਗਿਆ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ?
आ, ये दाजल बिरादरी अ, जो सोसाइटी है और स्वयं सेवा सोसाइटी है, उन दोनों ने मिलकर एक Medical camp रखा है इधर भटिंडिया मोहल्ला में रखा है। मेडिकल चेकअप कैंप है। काफ़ी सारे डॉक्टर्स हैं यहाँ पे। मैं हूँ मेडिसिन की, डॉक्टर एकता है गायनी के, और डेंटल डेंटिस्ट भी आए हैं, ऑर्थो वाले भी आने वाले हैं एंड डॉक्टर अमनदीप भी है, होम्यो आयुर्वेदिक भी हैं और Homeopathy के भी डॉक्टर्स हैं। तो काफ़ी सारे डॉक्टर्स हैं। मेरी अपील है कि आप जो भी जिनको भी ज़रूरत है वो आए हमारे यहाँ से अपनी दवाइयाँ लेके जा सकते हैं। तो बहुत अच्छा उपराला है, इनने बहुत अच्छा इनिशिएटिव लिया है। It's nice.
ਕਿਸ ਕਿਸ ਚੀਜ਼ ਦਾ ਮੈਮ ਇਲਾਜ ਚੱਲ ਰਿਹਾ ਜੀ ਉਹਦੇ ਟ੍ਰੀਟਮੈਂਟ ਹੈ?
अभी जो आपको बताया, ऑर्थो के हैं, मेडिसिन के हैं और डेंट डेंटल के हैं, Homeopathy के हैं, आयुर्वेद के हैं, गायने गायनेकोलॉजिस्ट भी है। ये सारे स्ट्रीम्स आए हैं।
ਅੱਜ ਸਵੈ ਮਹੱਲਾ ਸੁਧਾਰ ਕਮੇਟੀ ਬਠਿੰਡਾ ਮਹੱਲਾ ਵੱਲੋਂ ਐਡਵੋਕੇਟ ਸਨੀ ਰਹੇਜਾ ਜੀ ਤੇ ਧੀਰਜ ਕੁਮਾਰ ਜੀ ਦੇ ਰਹਿਨੁਮਾਈ ਹੇਠ ਇੱਕ ਵਿਸ਼ਾਲ ਮੈਡੀਕਲ ਚੈੱਕਅਪ ਕੈਂਪ ਲੱਗਿਆ ਹੋਇਆ ਹੈ। ਇਹ ਇਹਨਾਂ ਦਾ ਮੈਨੂੰ ਲੱਗਦਾ ਪਹਿਲਾ ਕੈਂਪ ਹੈ। ਬਹੁਤ ਵਧੀਆ ਸਿਸਟਮ ਬਣਾਇਆ ਹੋਇਆ ਹੈ। ਬਹੁਤ ਵਧੀਆ ਨਾਭੇ ਸਿਵਲ ਹਸਪੀਟਲ ਡਾਕਟਰ ਇੱਥੇ ਆਏ ਹੋਏ ਨੇ ਤੇ ਇਹਨਾਂ ਦਾ ਬਹੁਤ ਵਧੀਆ ਉਪਰਾਲਾ ਹੈ ਇਹ। ਤੇ ਅਸੀਂ ਸਾਰੇ ਹੀ ਸਮਾਜ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਇਹੋ ਜਿਹੇ ਉਪਰਾਲੇ ਆਪਾਂ ਸਾਰਿਆਂ ਨੂੰ ਵਾਰ-ਵਾਰ ਕਰਨੇ ਚਾਹੀਦੇ ਆ, ਜੋ ਕਿ ਗਰੀਬ ਲੋਕਾਂ ਦਾ ਭਲਾ ਹੋ ਸਕੇ ਤੇ ਗਰੀਬ ਲੋਕਾਂ ਲਈ ਆਪਾਂ ਵਧੀਆ ਤਰੀਕੇ ਨਾਲ ਮਦਦ ਕਰ ਸਕੀਏ।